ਤਰੀਕਾ ਗਲਤ ਬਣ ਗਿਆ। ਤਰੀਕਾ ਗਲਤ, ਇਹਨੂੰ ਅਸੀਂ ਸਹੀ ਰਾਹ ਤੇ ਲਿਆਉਣ ਵਾਸਤੇ ਕਰਨਾ ਕੀ ਪੈਣਾ ਹੈ? ਗੱਲ ਉੱਥੇ ਫੇਰ ਆਉਣੀ ਹੈ, ਬਾਣੀ ਪੜ੍ਹਨੀ ਪੈਣੀ ਹੈ। ਬਾਣੀ ਪੜ੍ਹੋਗੇ, ਜੀਵਨ ਵਿੱਚ ਕਮਾਓਗੇ, ਫੇਰ ਇਹ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਈ ਕਹਿੰਦਾ ਸੀ ਤੁਹਾਨੂੰ ਇੱਥੇ ਚੰਗੇ ਕੰਮ ਕਰੋ, ਅੱਗੇ ਜਾ ਕੇ ਤੁਹਾਨੂੰ ਕੋਈ ਫਲ ਮਿਲੂਗਾ, ਨਹੀਂ। ਬਾਬਾ ਨਾਨਕ ਕਹਿੰਦਾ ਅੱਜ ਚੰਗੇ ਕੰਮ ਕਰਦਾ ਹੈ ਤੇ ਅੱਜ ਹੀ ਤੁਹਾਨੂੰ ਉਹਦਾ ਫਾਇਦਾ ਇਸੇ ਜੀਵਨ 'ਚ ਮਿਲਣਾ ਹੈ।
ਪਰਮ ਤੇ ਸਤਿਕਾਰਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਮਿੱਠੀ ਨਿੱਘੀ ਮੁਕੱਦਸ ਗੋਦ ਦੇ ਵਿੱਚ ਜੁੜ ਬੈਠੀ ਸਾਧ ਸੰਗਤ, ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਤੇ ਉਸ ਤੋਂ ਉੱਪਰ ਦੀ ਗੁਰੂ ਸਾਹਿਬ ਦਾ, ਗੁਰੂ ਮਹਾਰਾਜ ਦਾ ਧੰਨਵਾਦ ਕਿ ਜਿਨ੍ਹਾਂ ਦਾ ਓਟ ਆਸਰਾ ਲੈ ਕੇ ਆਪਾਂ ਸਾਰੇ ਅੱਜ ਭਗਤ ਗੁਰੂ ਰਵਿਦਾਸ ਜੀ ਮਹਾਰਾਜ ਦਾ 649ਵਾਂ ਪ੍ਰਕਾਸ਼ ਦਿਹਾੜਾ ਜਿਹੜਾ ਉਹ ਸਾਰੇ ਆਪਾਂ ਰਲ ਮਿਲ ਕੇ ਮਨਾ ਰਹੇ ਹਾਂ। ਔਰ ਇਕੱਲੇ ਇੱਥੇ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ, ਪੂਰੇ ਮੁਲਕ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਇਹ ਮਹਾਨ ਦਿਹਾੜਾ ਜਿਹੜਾ ਉਹ ਮਨਾਇਆ ਜਾਂਦਾ, ਕਿਉਂਕਿ ਗੁਰੂ ਰਵਿਦਾਸ ਜੀ ਹੋਣਾਂ ਦਾ ਸੁਨੇਹਾ ਹੀ ਪੂਰੀ ਕਾਇਨਾਤ ਨੂੰ, ਪੂਰੀ ਇਨਸਾਨੀਅਤ ਨੂੰ ਇੰਨਾ ਵੱਡਾ ਸੀ ਕਿ ਜਿਨ੍ਹਾਂ ਨੇ ਆਪਸੀ ਭਾਈਚਾਰਕ ਸਾਂਝ ਦਾ, ਪ੍ਰੇਮ ਪਿਆਰ ਦਾ, ਜੋ ਵੱਡੇ ਛੋਟੇ ਦਾ ਫਰਕ ਸੀ, ਉਹ ਸਾਰੇ ਫਰਕ ਖਤਮ ਕਰਨ ਦਾ ਸੁਨੇਹਾ ਜਿਹੜਾ ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਦਿੱਤਾ। ਤੇ ਇਸੇ ਕਰਕੇ ਅੱਜ ਸਦੀਆਂ ਬੀਤ ਜਾਣ ਦੇ ਬਾਵਜੂਦ ਵੀ ਆਪਾਂ ਸਾਰੇ ਇਹ ਦਿਹਾੜੇ ਨੇ ਜਿਹੜੇ ਸਾਰੀਆਂ ਧਾਰਮਿਕ, ਸਿਆਸੀ, ਸਮਾਜਿਕ ਲਕੀਰਾਂ ਤੋਂ ਉੱਪਰ ਉੱਠ ਕੇ ਆਪਾਂ ਮਨਾਉਂਦੇ ਹਾਂ, ਕਿਉਂਕਿ ਉਹਨਾਂ ਨੇ ਸੁਨੇਹਾ ਇਹੀ ਦਿੱਤਾ ਕਿ ਕਿਸ ਤਰੀਕੇ ਦੇ ਨਾਲ ਪੂਰੀ ਦੁਨੀਆ ਇੱਕ ਪਰਿਵਾਰ ਦੀ ਤਰ੍ਹਾਂ, ਬਿਨਾਂ ਕਿਸੇ ਨਫ਼ਰਤ ਦੇ, ਬਿਨਾਂ ਕਿਸੇ ਵੈਰ ਵਿਰੋਧ ਦੇ ਇੱਕ ਪਰਿਵਾਰ ਦੀ ਤਰ੍ਹਾਂ ਰਹੇ। ਇਹੀ ਸੁਨੇਹਾ ਸੀ ਉਹਨਾਂ ਦਾ। ਸੋ ਇੱਕ ਵਾਰ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ ਇਸ ਪਵਿੱਤਰ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਔਰ ਮੇਰੇ ਤੋਂ ਪਹਿਲਾਂ ਮੇਰੇ ਵੀਰ ਵਿੱਕੀ ਜੀ ਨੇ ਗੱਲ ਕੀਤੀ, ਜਿੱਥੇ ਗੁਰੂ ਰਵਿਦਾਸ ਜੀ ਦੇ ਸੁਨੇਹੇ ਦੀ ਗੱਲ ਕੀਤੀ, ਉੱਥੇ ਹੀ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ, ਉਹਨਾਂ ਦੀ ਜੀਵਨ ਸ਼ੈਲੀ, ਉਹਨਾਂ ਦੀ ਸੋਚ, ਉਹਨਾਂ ਦੇ ਕੰਮਾਂ ਬਾਰੇ ਵੀ ਜ਼ਿਕਰ ਕੀਤਾ। ਔਰ ਮੈਂ ਇਹ ਮੰਨ ਕੇ ਚੱਲਦਾ ਕਿ ਲੌਂਗੋਵਾਲ ਦੀ ਇਹ ਉਹ ਪਵਿੱਤਰ ਧਰਤੀ ਹੈ ਜਿੱਥੇ ਭਾਈ ਸਤੀਦਾਸ ਜੀ, ਭਾਈ ਮਤੀਦਾਸ ਜੀ, ਭਾਈ ਦਿਆਲਾ ਜੀ, ਤੇ 52 ਸ਼ਹੀਦ ਨੇ ਜਿਹੜੇ ਉਹ ਹੋਏ ਨੇ। ਜੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਹੋਣੇ ਨਾ ਹੁੰਦੇ, ਗੁਰੂ ਸਾਹਿਬ ਦੇ ਅੰਗ ਸੰਗ ਨਾ ਲੱਗੇ ਹੁੰਦੇ ਨੌਵੇਂ ਪਾਤਸ਼ਾਹ ਦੇ, ਤੇ ਸ਼ਾਇਦ ਅੱਜ ਨਾ ਹਿੰਦੁਸਤਾਨ ਹੁੰਦਾ ਤੇ ਨਾ ਹੀ ਆਪਾਂ ਲੋਕ ਹੁੰਦੇ। ਆਜ਼ਾਦੀ ਦੀਆਂ ਤਾਂ ਦੂਰ ਦੀਆਂ ਗੱਲਾਂ ਨੇ। ਆ ਪਿਛਲੇ ਸਮੇਂ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਮਨਾਉਣ ਦਾ ਕੰਮ ਸ਼ੁਰੂ ਹੋਇਆ ਪੰਜਾਬ ਸਰਕਾਰ ਵੱਲੋਂ, ਬੜੇ ਵੱਡੇ ਪੱਧਰ ਦੇ ਉੱਪਰ ਬੜੇ ਸ਼ਰਧਾ ਦੇ ਨਾਲ ਮਨਾਇਆ ਗਿਆ ਔਰ ਸ਼ੁਰੂਆਤ ਕੀਤੀ ਦਿੱਲੀ ਤੋਂ, ਗੁਰਦੁਆਰਾ ਸੀਸਗੰਜ ਸਾਹਿਬ ਤੋਂ। ਔਰ ਨਮਨ ਸਭ ਤੋਂ ਪਹਿਲਾਂ ਕਿੱਥੇ ਕੀਤਾ? ਜੋ ਗੁਰਦੁਆਰਾ ਸਾਹਿਬ ਦੇ ਸਾਹਮਣੇ ਭਾਈ ਸਤੀਦਾਸ, ਭਾਈ ਮਤੀਦਾਸ, ਭਾਈ ਦਿਆਲਾ ਜੀ ਦੀ ਜਿਹਦਾ ਸਥਾਨ ਬਣਿਆ ਹੋਇਆ ਹੈ, ਉੱਥੋਂ ਨਮਨ ਕਰਕੇ ਫਿਰ ਉਹ ਸਾਰੇ ਪ੍ਰੋਗਰਾਮ ਨੇ ਸਾਰੇ ਉਲੀਕੇ ਗਏ। ਸੋ ਮੈਂ ਸਮਝਦਾ ਕਿ ਇਹ ਤਾਂ ਮੇਰੇ ਭਰਾਵੋ, ਮੇਰੀਓ ਭੈਣੋ, ਸਾਰੇ ਹੀ ਸਤਿਕਾਰਯੋਗ ਸਾਥੀਓ, ਹਾਜ਼ਰੀਨ, ਇਹ ਤਾਂ ਉਹ ਗੁਰੂ ਸਾਹਿਬ ਦੀ ਬਖਸ਼ਿਸ਼ ਵਾਲੀ ਪਵਿੱਤਰ ਧਰਤੀ ਹੈ ਲੌਂਗੋਵਾਲ ਕਿ ਜਿੱਥੇ ਦਾ ਜਿੰਨਾ ਕੰਮ ਕਰ ਲਓ, ਜਿੰਨੀ ਡਿਵੈਲਪਮੈਂਟ ਕਰ ਲਓ, ਜਿੰਨਾ ਇਹਨੂੰ ਸੋਹਣਾ ਤੇ ਖੁਸ਼ਹਾਲ ਬਣਾ ਲਓ, ਓਨਾ ਹੀ ਥੋੜਾ। ਤੇ ਮੇਰੀ ਖੁਸ਼ਕਿਸਮਤੀ ਕਿ ਮੈਨੂੰ ਪਰਮਪਿਤਾ ਪ੍ਰਮਾਤਮਾ ਨੇ, ਸੱਚੇ ਪਾਤਸ਼ਾਹ ਨੇ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲੇ ਸੀਗੇ, ਤੁਸੀਂ ਸਾਰਿਆਂ ਨੇ ਸਾਥ ਦਿੱਤਾ ਤੇ ਮੇਰੀ ਇਹ ਖੁਸ਼ਕਿਸਮਤੀ ਹੈ ਕਿ ਮੈਨੂੰ ਇਸ ਪਵਿੱਤਰ ਧਰਤੀ ਦੀ ਸੇਵਾ ਕਰਨ ਦਾ, ਨੁਮਾਇੰਦਗੀ ਕਰਨ ਦਾ ਮੌਕਾ ਜਿਹੜਾ ਉਹ ਮੈਨੂੰ ਪ੍ਰਮਾਤਮਾ ਨੇ ਬਖਸ਼ਿਆ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਕਿਉਂਕਿ ਪ੍ਰਮਾਤਮਾ ਨੇ ਵੀ ਬਖਸ਼ਿਸ਼ ਹੈ ਜਿਹੜੀ ਇਹ ਤੁਹਾਡੇ ਜ਼ਰੀਏ, ਜਿਵੇਂ ਕਹਿੰਦੇ ਨੇ ਪ੍ਰਮਾਤਮਾ ਨੇ ਆਪਦੇ ਬੰਦਿਆਂ, ਆਪਦੇ ਬੱਚਿਆਂ ਦੇ ਜ਼ਰੀਏ ਹੀ ਜੋ ਕਾਰਜ ਕਰਨੇ ਹੁੰਦੇ ਨੇ ਉਹ ਕਰਾਉਂਦੇ ਨੇ। ਸੋ ਤੁਹਾਡੇ ਜ਼ਰੀਏ ਪ੍ਰਮਾਤਮਾ ਨੇ ਇਹ ਕਾਰਜ ਮੇਰੇ ਤੋਂ ਕਰਾਇਆ। ਤੇ ਅੱਜ ਇੱਕ ਹੋਰ ਵੀ ਤੁਹਾਡੇ ਲਈ ਖੁਸ਼ੀ ਦੀ ਗੱਲ ਹੈ, ਮੈਂ ਕੱਲ ਵੀ ਇੱਥੇ ਮੱਥਾ ਟੇਕਣ ਆਇਆ ਸੀ, ਕਿਉਂਕਿ ਆ 3 ਦਿਨ ਜਿਹੜੇ ਕੱਲ, ਅੱਜ ਔਰ ਫਿਰ 3 ਤਾਰੀਖ ਨੂੰ ਬਹੁਤ ਸਾਰੇ ਸਾਰੇ ਪਿੰਡਾਂ ਦੇ ਵਿੱਚ ਗੁਰੂ ਰਵਿਦਾਸ ਜੀ ਦੇ ਦਿਹਾੜੇ ਨੇ ਜਿਹੜੇ ਉਹ ਮਨਾਏ ਜਾ ਰਹੇ ਨੇ। ਮੈਂ ਕੱਲ ਇੱਥੇ ਹਾਜ਼ਰੀ ਲਗਵਾਉਣ ਦੇ ਲਈ ਆਇਆ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਅਗਲੇ ਦਿਨਾਂ ਦੇ ਵਿੱਚ ਰੁਝੇਵੇਂ ਹੋਰ ਵੱਧ ਰਹਿਣੇ ਨੇ, ਹਰ ਰੋਜ਼ 18, 20, 22 ਪ੍ਰੋਗਰਾਮ ਨੇ ਜਿਹੜੇ ਉਹ ਚੱਲ ਰਹੇ ਨੇ। ਤੇ ਕੱਲ ਜਦੋਂ ਮੈਂ ਇੱਥੇ ਆਇਆ, ਮੇਰੀਆਂ ਮਾਵਾਂ ਭੈਣਾਂ ਨੇ, ਗਿਆਨੀ ਜੀ ਇੱਥੇ ਜਦੋਂ ਆਏ ਮੱਥਾ ਟੇਕਣ, ਮਾਵਾਂ ਭੈਣਾਂ ਨੇ ਇੱਕੋ ਹੀ ਹੁਕਮ ਕੀਤਾ ਮੇਰੇ ਸਿਰ ਪਲੋਸ ਕੇ ਕਿ ਪੁੱਤ ਸਾਡਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਵੀਰਾਂ, ਬਜ਼ੁਰਗਾਂ, ਮਾਵਾਂ, ਭੈਣਾਂ ਨੂੰ, ਸੰਗਤਾਂ ਨੂੰ ਬੇਨਤੀ ਹੈ ਕਿ ਮੰਤਰੀ ਸਾਹਿਬ ਵੱਲੋਂ ਜਿਹੜੀ ਸਾਡੇ ਭਵਨ ਦੀ ਨੀਂਹ ਰੱਖੀ ਜਾ ਰਹੀ ਹੈ, ਉਹ ਸਾਰੇ ਗੱਜ ਕੇ ਜੈਕਾਰਾ ਲਾਓ ਸੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਇਸ ਨਾਲ ਮੈਂ ਬੇਨਤੀ ਕਰਦਾ ਕਮੇਟੀ ਮੈਂਬਰਾਂ ਨੂੰ, ਨੀਂਹ ਰੱਖਣ ਤੋਂ ਬਾਅਦ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰੇ।
ਮਾਈ ਆ ਜਾਓ ਜੀ, ਆ ਜਾਓ ਮਾਈ, ਮਾਈ।
ਸਾਰੇ ਆਪਣੇ ਸਨਮਾਨ ਤੋਂ ਲੈ ਕੇ ਜਾਓ ਜੀ।
ਆ ਜਾਓ, ਆ ਜਾਓ, ਆ ਜਾਓ, ਮਾਂ।
ਬਹੁਤ ਖੁਸ਼ੀ ਦਾ ਦਿਹਾੜਾ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਨੂੰ ਹੋਇਆ ਹੋਇਆ। ਇਸੇ ਨਾਲ
ਆ ਜਾਓ, ਆ ਜਾਓ, ਆ ਜਾਓ, ਦੇਖਿਓ ਬੱਚੇ, ਦੇਖਿਓ। ਆ ਜਾਓ, ਆ ਜਾਓ ਭਾਈ, ਆ ਜਾਓ।
ਅੱਜ
ਆ ਜਾਓ, ਆ ਜਾਓ, ਆ ਜਾਓ ਮਾਤਾ, ਇੱਧਰ ਹੋ।
ਖੜ ਜਾਓ, ਫੋਟੋ ਬਹੁਤ ਪਰਿਵਾਰ ਦੀ।
ਅੱਜ ਗੁਰੂ ਰਵਿਦਾਸ ਭਗਤ ਜੀ ਮਹਾਰਾਜ ਦਾ 649ਵਾਂ ਪ੍ਰਕਾਸ਼ ਪੁਰਬ ਹੈ ਤੇ ਅੱਜ ਦੇ ਇਸ ਪਵਿੱਤਰ ਦਿਹਾੜੇ ਦੇ ਉੱਪਰ ਲੌਂਗੋਵਾਲ, ਜਿਹੜੀ ਕਿ 52 ਸ਼ਹੀਦਾਂ ਦੀ ਧਰਤੀ ਹੈ, ਭਾਈ ਸਤੀਦਾਸ, ਭਾਈ ਮਤੀਦਾਸ, ਭਾਈ ਦਿਆਲਾ ਜੀ ਸਣੇ 52 ਸ਼ਹੀਦ ਹੋਏ ਨੇ, ਸੰਤ ਹਰਚੰਦ ਸਿੰਘ ਲੌਂਗੋਵਾਲ ਇੱਥੋਂ ਹੋਏ ਨੇ। ਇਸ ਪਵਿੱਤਰ ਧਰਤੀ ਦੀ ਬੜੇ ਲੰਬੇ ਸਮੇਂ ਦੀ ਮੰਗ ਸੀ ਕਿ ਇੱਥੇ ਇੱਕ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਭਵਨ ਹੈ ਜਿਹੜਾ ਉਹ ਉਸਾਰਿਆ ਜਾਵੇ ਤੇ ਉਹਦੇ ਲਈ ਅਸੀਂ ਅੱਜ ਨੀਂਹ ਪੱਥਰ ਰੱਖਿਆ ਹੈ। 1 ਕਰੋੜ 20 ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਬੇਹੱਦ ਸ਼ਾਨਦਾਰ ਭਵਨ ਹੈ ਜਿਹੜਾ ਉਹ ਉਸਾਰਿਆ ਜਾ ਰਿਹਾ ਹੈ ਤਾਂ ਕਿ ਇੱਥੋਂ ਦੀਆਂ ਹਜ਼ਾਰਾਂ ਸੰਗਤਾਂ ਨੇ ਜਿਹੜੀਆਂ ਉਹਨਾਂ ਦੀ ਵਰਤੋਂ ਦੇ ਵਿੱਚ ਇਹ ਆ ਸਕੇ ਔਰ ਸਟੇਟ ਆਫ the art ਇਹ ਭਵਨ ਹੋਏਗਾ, 9 ਮਹੀਨੇ 'ਚ ਬਣ ਕੇ ਤਿਆਰ ਹੋਏਗਾ। ਸੋ ਅੱਜ ਉਹਦਾ ਨੀਂਹ ਪੱਥਰ ਰੱਖਿਆ ਤੇ ਸਾਰੀ ਲੌਂਗੋਵਾਲ ਦੀ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਬਹੁਤ ਮੁਬਾਰਕਬਾਦ।